ਚੜ੍ਹਦੇ ਕੰਨੀ ਪਾਣੀ ਜਾਂਦਾ ਦੇਖਿਆਗਾ। ਅੱਜ ਮੋਦੀ ਸਰਕਾਰ ਨੇ ਚੜ੍ਹਦੇ ਕੰਨੀ ਪਾਣੀ ਤੋਰਤਾ। ਦੇਖੋ, ਉਹ ਦੇਖੋ, ਤੁਹਾਨੂੰ ਦਿਖਾਉਣੇ, ਆਜੋ ਆ ਜਾ ਇੱਧਰ ਆਉਣੇ। ਆਹ ਦੇਖੋ, ਆਹ ਵੱਡਾ ਸੁੰਡ ਪਾਈਪ ਲੱਗੇ ਹੋਏ ਆ, ਵੱਡੇ ਵੱਡੇ ਸੁੰਡ ਪਾਈਪ ਲਾਏ ਹੋਏ ਆ। ਸੁੰਡ ਪਾਈਪ ਲਾ ਕੇ ਉਹ ਮੂਹਰਲੇ ਪਾਸੇ ਗੱਟੇ ਆ, ਦਿਖਾਉਂਦੇ ਆ ਤੁਹਾਨੂੰ, ਮੂਹਰਲੇ ਪਾਸੇ ਗੱਟੇ ਆ ਤੇ ਪਾਣੀ ਸੂਆ ਐ ਭਰਤਾ ਵੀ ਗਿਆ, ਸੂਆ ਭਰ ਕੇ ਟਰੈਕਟਰ ਨਾਲ ਕੱਢ ਲੈਣ ਜ਼ਿਮੀਂਦਾਰ ਭਰਾ। ਸਰਕਾਰਾਂ ਦੇ ਤਾਂ ਇਦਾਂ ਦੇ ਕੰਮ ਨੇ। ਆਹ ਦੇਖੋ ਕਿੱਡਾ ਵੱਡੀ ਮੋਟਰ, ਕਿੰਨਾ ਜੁਗਾੜ ਕਰਿਆ ਹੈਗਾ। ਆ ਦੇ ਆਹ ਪਹਿਲਾਂ ਮੋਟਰ ਪੱਖਾ ਦੇਖੋ, ਹੋ ਮੂਹਰਲੇ ਪਾਸੇ ਲਾਇਆ, ਮੂਹਰਲੇ ਪਾਸੇ ਲਾਇਆ ਹੋਇਆ। ਉਹ ਦੇਖੋ, ਜ਼ੂਮ ਕਰਕੇ ਦਿਖਾ ਦੇ ਸਮਾਰ ਕੇ। ਮੂਹਰਲੇ ਪਾਸੇ ਆਹ ਜਨਰੇਟਰ ਰੱਖਿਆ ਹੋਇਆ, ਆਹ ਪੱਖਾ ਫਿੱਟ ਨਹੀਂ ਆਇਆ, ਫਿਰ ਆ ਲਿਆਂਦਾਗਾ। ਫਿਰ ਇਹਦੇ ਉੱਤੇ ਜਨਰੇਟਰ ਚਲਾਈ ਮੋਟਰ। ਉਹ ਵਿੱਚ ਦੇਖੋ, ਉਹ ਟੈਂਪੂ ਦੇ ਕਿੰਨਾ ਜੁਗਾੜ ਰੱਖਿਆ ਹੋਇਆ ਜਨਰੇਟਰਾਂ ਤੋਂ ਲਾ ਕੇ। ਯਾਰ ਇੱਥੋਂ ਤੱਕ ਗਿਰ ਗਈ ਸਰਕਾਰ। ਤੁਸੀਂ ਇਹ ਸੋਚੋ ਵੀ ਭਾਖੜਾ ਨਹਿਰ ਚੋਂ ਚੱਕ ਕੇ ਮੂਹਰੇ ਬੰਨ ਲਾ ਕੇ, ਜਦੋਂ ਤਾਂ ਪਾਣੀ ਟੁੱਟਿਆ ਸੀ ਹਰਿਆਣੇ ਦੇ ਵਿੱਚ, ਅਹ ਉਹ ਘੱਗਰ ਦਰਿਆ ਟੁੱਟਿਆ ਸੀ, ਉਦੋਂ ਤੋਂ ਸਰਕਾਰ ਤੋਂ ਬੰਦ ਨਹੀਂ ਹੋਇਆ ਪਾਣੀ ਉੱਥੇ, ਨਹੀਂ ਹੋਇਆ ਨਾ ਪਾਣੀ ਬੰਦ ਜਦੋਂ ਘੱਗਰ ਟੁੱਟਿਆ ਸੀ। ਤੇ ਹੁਣ ਤੁਸੀਂ ਦੇਖ ਲਓ ਵੀ ਉਹ ਬੰਨ ਲਾ ਕੇ, ਨੱਕੇ ਲਾ ਕੇ, ਇਹ ਤਾਂ ਮੁਲਾਜ਼ਮਾਂ ਨੇ ਕੀ ਸਾਰੇ ਇਹਨਾਂ ਕਰਨਾ ਪਊ। ਬੰਨ ਲਾ ਕੇ ਮੂਹਰਲੇ ਪਾਸੋਂ ਤੇ ਆਪ ਸੁਣ ਰਹੀ, ਹੁਣ ਵੀ ਇਹ ਦੁਬਾਰੇ ਪਾਣੀ ਦਾ ਭਰ ਰਹੇ ਨੇ। ਉਹ ਦੇਖ ਲਓ ਪਾਸਿਓ ਪਾਣੀ ਪਾ ਕੇ ਫਲੈਕਸ ਵਾਲੇ ਦੇ ਲੱਗ- ਫਲੈਕਸ ਵਾਲੇ ਨੇ ਇਹਨੂੰ ਭਰ ਕੇ ਫੇਰ ਜਨਰੇਟਰ ਮੋਟਰ ਨੂੰ ਚਲਾਉਣਗੇ। ਉਹ ਤੁਹਾਨੂੰ ਦਿਖਾ ਦੇਣੇ ਵਿੱਚ ਪਿਆ।
ਉਹ ਤਾਰਾਂ ਲੱਗੀਆਂ ਨੇ ਬਾਈ, ਉਹ ਵੇਖੋ।
ਆਪ ਤਾਰਾਂ ਲੱਗਿਆ, ਆਹ ਦੇਖੋ, ਆਹ ਸਾਰਾ
ਆਹ ਤਾਰਾਂ ਤੂਰਾਂ ਲਾ ਕੇ ਮੋਟਰ ਚਲਾਉਣੀ।
ਆ ਪਿਆ, ਆਪ ਰੱਖੀ ਪਿਆ, ਕਿੰਨਾ ਜੁਗਾੜਾ ਰੱਖੀ ਪਿਆ। ਇਹ ਸਾਰਾ ਕੁਝ ਚਲਾਉਣਾ ਹੈਗਾ। ਤੁਸੀਂ ਦੇਖ ਲਓ ਵੀ ਕਿਸਾਨ ਮਾਰੂ ਨੀਤੀਆਂ ਹੀ ਆ ਇਹ। ਤੇ ਜਦੋਂ ਹੜ੍ਹ ਆਏ ਸੀ, ਉਦੋਂ ਖੱਟੜ ਸਰਕਾਰ ਐ ਹੱਥ ਖੜਾ ਕਰ ਗਈ ਸੀਗੀ ਵੀ ਸਾਥੋਂ ਬੰਨ ਨਹੀਂ ਬੰਦ ਹੁੰਦੇ। ਉਦੋਂ ਸਾਡੇ ਵਰਗਿਆਂ ਨੇ ਜਾ ਜਾ ਕੇ ਬੰਨ ਮਸਾਹ ਵਾਲੇ ਬੰਦ ਕੀਤੇ ਆ। ਅਸੀਂ, ਮੈਂ ਕਹਿੰਦਾ, ਮੈਂ ਮਸਾਲ ਹਰਿਆਣੇ ਸਰਸੇ ਜ਼ਿਲ੍ਹੇ ਦਾ ਪਹਿਲਾ ਪਿੰਡ ਆ, ਮੈਂ ਬੰਨ ਬੰਦ ਕਰਿਆ, ਛੇ ਦਿਨ ਟਰੈਕਟਰ ਚਲਾਏ ਨੇ ਉੱਥੇ। ਤੇ ਆ ਹੁਣ ਵੇਖ ਲਓ ਤੁਸੀਂ, ਉਹ ਬੰਨ ਲੱਗਿਆ ਹੋਇਆ ਤੇ ਇਧਰ ਪਾਣੀ ਚੜ੍ਹਦੇ ਕਿ ਨਹੀਂ ਛੱਡਿਆ ਹੋਇਆ। ਤੇ ਬਾਈ ਜੀ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਮੇਰੇ ਭਰਾ, ਪਤਾ ਲੱਗ ਜੇ ਵੀ ਜਦੋਂ ਹੜ੍ਹ ਆਉਂਦੇ ਉਦੋਂ ਤਾਂ ਸਰਕਾਰ ਕਾਤੇ ਕੰਮ ਕਰਦੀ ਨਹੀਂ, ਪਰ ਹੁਣ ਬੜੀ ਕਰਦੀ ਆ।
ਹਰਿਆਣੇ ਦੇ ਵਿੱਚ ਖੜੇ ਆ।
ਹਾਂ, ਹਰਿਆਣੇ ਦੇ ਵਿੱਚ ਖੜੇ ਆ ਜੀ, ਰੇਵਰ ਪਿੰਡ ਕੋਲੇ।
ਆਹ ਦੇਖੋ ਨਹਿਰ।
ਨਹਿਰ ਵੇਖ ਲਓ ਜੀ, ਇੱਧਰ ਨੂੰ ਪਾਣੀ ਚੜਾਤਾ।